ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ ਆਲੂ ਗੋਭੀ ਦੀ ਸਬਜ਼ੀ, ਜੋ ਆਪਾਂ ਅਕਸਰ ਵਿਆਹ ਸ਼ਾਦੀਆਂ 'ਚ ਜਾਂ ਸਪੈਸ਼ਲ ਪ੍ਰੋਗਰਾਮਾਂ 'ਤੇ ਖਾਂਦੇ ਹਾਂ। ਬਹੁਤ ਹੀ ਟੇਸਟੀ ਸਬਜ਼ੀ ਬਣ ਕੇ ਤਿਆਰ ਹੋਈ। ਤੁਸੀਂ ਵੀ ਇੱਕ ਵਾਰੀ ਜ਼ਰੂਰ ਬਣਾ ਕੇ ਦੇਖੋ ਮੇਰੇ ਤਰੀਕੇ ਨਾਲ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਅਗਰ ਨਵੇਂ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ ਐਂਡ ਸ਼ੇਅਰ ਕਰਿਓ। ਕਮੈਂਟ ਕਰਕੇ ਜ਼ਰੂਰ ਦੱਸਿਓ ਅੱਜ ਦੀ recipe ਕਿਵੇਂ ਲੱਗੀ। ਮੈਂ ਆਲੂ ਤੇ ਗੋਭੀ ਨੂੰ ਪਹਿਲਾਂ ਹੀ ਕੱਟ ਕਰਕੇ ਰੱਖ ਲਿਆ ਸੀ। ਆਪਾਂ ਗੋਭੀ ਨੂੰ ਬੋਇਲ ਕਰਾਂਗੇ ਗਰਮ ਪਾਣੀ ਵਿੱਚ। ਗੋਭੀ ਨੂੰ ਬੋਇਲ ਕਰਨ ਨਾਲ ਗੋਭੀ ਦੇ ਉੱਪਰ ਜੋ ਵੀ ਕੈਮੀਕਲ ਹੁੰਦੇ ਆ, ਉਹ ਸਾਫ਼ ਹੋ ਜਾਂਦੇ ਆ। ਅਗਰ ਇਸ ਤਰ੍ਹਾਂ ਨਾਲ ਆਪਾਂ ਗੋਭੀ ਦੀ ਸਬਜ਼ੀ ਬਣਾਉਣੇ ਆ ਤਾਂ ਬਹੁਤ ਹੀ ਟੇਸਟੀ ਬਣਦੀ ਹੈ ਬੋਇਲ ਕਰਕੇ ਬਣਾਉਣ ਨਾਲ। ਜਿੰਨਾ ਚਿਰ ਗੋਭੀ ਬੋਇਲ ਹੋਈ, ਓਨੇ ਚਿਰ 'ਚ ਮੈਂ ਮਸਾਲਾ ਤਿਆਰ ਕਰ ਲਿਆ। ਦੋ ਹਰੀਆਂ ਮਿਰਚਾਂ, ਲਸਣ ਅਤੇ ਅਦਰਕ ਨੂੰ ਦਰਦਰਾ ਕੁੱਟ ਲਾਂਗੇ। ਆਪਾਂ ਕੁੱਟ ਕੇ ਐਡ ਕਰਾਂਗੇ ਅਦਰਕ ਤੇ ਲਸਣ ਨੂੰ, ਪੇਸਟ ਨਹੀਂ ਬਣਾ ਕੇ ਪਾਵਾਂਗੇ ਮਿਕਸੀ 'ਚ। ਪੇਸਟ ਜਦੋਂ ਆਪਾਂ ਮਿਕਸੀ 'ਚ ਬਣਾ ਕੇ ਪਾਉਂਦੇ ਹਾਂ, ਉਹਦੇ ਨਾਲ ਅੱਛੀ ਸਬਜ਼ੀ ਨਹੀਂ ਬਣਦੀ, ਵਧੀਆ ਟੇਸਟ ਨਹੀਂ ਆਉਂਦਾ। ਅਗਰ ਆਪਾਂ ਦਰਦਰਾ ਕੁੱਟ ਕੇ ਪਾਉਂਦੇ ਹਾਂ, ਵਧੀਆ ਫਲੇਵਰ ਆਉਂਦਾ ਸਬਜ਼ੀ 'ਚ ਅਦਰਕ ਲਸਣ ਦਾ। ਗੋਭੀ ਬੋਇਲ ਹੋ ਗਈ ਤੇ ਹੁਣ ਆਪਾਂ ਗੋਭੀ ਨੂੰ ਨਿਕਾਲ ਲਵਾਂਗੇ ਇੱਕ ਪਲੇਟ 'ਚ ਤੇ ਆਪਣੇ ਆਲੂ ਵੀ ਬੋਇਲ ਕਰ ਲਾਂਗੇ। ਦੇਖੋ ਕਿੰਨੀ ਸਾਫ਼ ਗੋਭੀ ਹੋ ਗਈ ਬੋਇਲ ਕਰਨ ਨਾਲ। ਅਗਰ ਇਸ ਤਰ੍ਹਾਂ ਨਾਲ ਗੋਭੀ ਬਣਾਉਂਦੇ ਆ ਤਾਂ ਆਪਣੀ ਤੇਜ਼ਾਬ ਵੀ ਨਹੀਂ ਬਣਦਾ ਆਲੂ ਗੋਭੀ ਦੀ ਸਬਜ਼ੀ ਖਾਣ ਨਾਲ, ਬੋਇਲ ਕਰਕੇ ਬਣਾਉਣ ਨਾਲ। ਆਲੂ ਵੀ ਬੋਇਲ ਕਰ ਲਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਵੇਂ ਲੱਗੀ ਅੱਜ ਦੀ। ਬਹੁਤ ਹੀ ਟੇਸਟੀ ਸਬਜ਼ੀ ਬਣਦੀ ਹੈ। ਇਸ ਤਰ੍ਹਾਂ ਨਾਲ ਆਲੂ ਵੀ ਬੋਇਲ ਕਰ ਲਏ। ਦੇਖੋ ਕਿੰਨਾ ਗੰਦਾ ਪਾਣੀ ਹੋ ਗਿਆ ਆਪਣਾ। ਸਾਰੀ ਸਬਜ਼ੀ ਵਧੀਆ ਸਾਫ਼ ਹੋ ਗਈ, ਗਰਮ ਪਾਣੀ ਨਾਲ ਧੋਤੀ ਗਈ ਆਲੂ ਗੋਭੀ। ਹੁਣ ਆਪਾਂ ਮਸਾਲਾ ਮੈਂ ਸਾਰਾ ਤਿਆਰ ਕਰ ਲਿਆ ਸੀਗਾ। ਅਨੀਅਨ ਨੂੰ ਬਰੀਕ ਕੱਟ ਲਿਆ ਸੀਗਾ। ਅਨੀਅਨ ਦਾ ਪੇਸਟ ਨਹੀਂ ਐਡ ਕਰਾਂਗੇ ਆਪਾਂ, ਉਸ ਨਾਲ ਸਬਜ਼ੀ ਸਵਾਦ ਨਹੀਂ ਬਣਦੀ। ਬਰੀਕ ਕੱਟਿਆ ਹੋਇਆ ਅਨੀਅਨ ਹੀ ਐਡ ਕਰਾਂਗੇ। ਆਲੂਆਂ ਨੂੰ ਫਰਾਈ ਕਰ ਲਾਂਗੇ ਆਇਲ 'ਚ। ਅਗਰ ਤੁਸੀਂ ਗੈਸ 'ਤੇ ਬਣਾਉਣੇ ਹੋ ਤਾਂ ਲੋ ਫਲੇਮ 'ਤੇ ਫਰਾਈ ਕਰਿਓ ਆਲੂਆਂ ਨੂੰ। ਮੈਂ ਵੀ ਅੱਗ ਘੱਟ ਹੀ ਰੱਖੀ ਆ। ਆਲੂ ਹਲਕੇ ਜਿਹੇ ਬਰਾਊਨ ਹੋਣ ਤੋਂ ਬਾਅਦ ਆਪਾਂ ਇਸ ਨੂੰ ਨਿਕਾਲ ਲਵਾਂਗੇ ਇੱਕ ਪਲੇਟ 'ਚ। ਫਰਾਈ ਹੋ ਚੁੱਕੇ ਨੇ ਆਲੂ, ਹੁਣ ਮੈਂ ਇਹਨਾਂ ਨੂੰ ਨਿਕਾਲ ਲਿਆ ਇੱਕ ਪਲੇਟ 'ਚ। ਇਸ ਤੋਂ ਬਾਅਦ ਆਪਣੀ ਗੋਭੀ ਨੂੰ ਫਰਾਈ ਕਰ ਲਾਂਗੇ। ਗੋਭੀ ਵੀ ਫਰਾਈ ਕਰ ਲਾਂਗੇ। Thank you ਜੀ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਸਪੋਰਟ ਕੀਤੀ। ਇਸੇ ਤਰ੍ਹਾਂ ਨਾਲ ਮੇਰੇ ਚੈਨਲ ਨਾਲ ਬਣੇ ਰਹੋ, ਵੱਧ ਤੋਂ ਵੱਧ ਸਪੋਰਟ ਕਰਿਓ। ਗੋਭੀ ਨੂੰ ਵੀ ਹਲਕਾ ਬਰਾਊਨ ਹੋਣ ਤੱਕ ਬਰਾਊਨ ਕਰ ਲਾਂਗੇ, ਸੌਰੀ।
ਗੋਭੀ ਨੂੰ ਵੀ ਫਰਾਈ ਕਰ ਲਾਂਗੇ ਹਲਕਾ ਬਰਾਊਨ ਹੋਣ ਤੱਕ। ਗੋਭੀ ਫਰਾਈ ਹੋ ਚੁੱਕੀ ਹੈ, ਇਸ ਨੂੰ ਵੀ ਨਿਕਾਲ ਲਵਾਂਗੇ। ਥੋੜ੍ਹਾ ਜਿਹਾ ਆਇਲ ਐਡ ਕਰਾਂਗੇ। ਹੁਣ ਆਪਾਂ ਤੜਕਾ ਲਗਾਵਾਂਗੇ ਆਪਣੀ ਸਬਜ਼ੀ ਨੂੰ। ਜੀਰਾ ਤੇ ਧਨੀਆ ਪਾਊਡਰ ਐਡ ਕਰਾਂਗੇ। ਹੁਣ ਬਰੀਕ ਦਰਦਰਾ ਕੁੱਟਿਆ ਹੋਇਆ ਲਸਣ, ਅਦਰਕ ਤੇ ਹਰੀਆਂ ਮਿਰਚਾਂ ਦਾ ਪੇਸਟ ਐਡ ਕੀਤਾ। ਇਸ ਨੂੰ ਵੀ ਭੁੰਨ ਲਾਂਗੇ ਲੋ ਫਲੇਮ ਤੇ। ਹੁਣ ਅਨੀਅਨ ਐਡ ਕੀਤੇ ਆ। ਅਨੀਅਨ ਆਪਾਂ ਬਰੀਕ ਕੱਟੇ ਹੋਏ ਐਡ ਕਰਾਂਗੇ, ਪੇਸਟ ਨਹੀਂ ਐਡ ਕਰਾਂਗੇ, ਉਸ ਨਾਲ ਆਪਣੀ ਸਬਜ਼ੀ ਵਧੀਆ ਨਹੀਂ ਬਣੇਗੀ। ਹੁਣ ਇਹਨਾਂ ਨੂੰ ਭੁੰਨ ਲਾਂਗੇ ਹਲਕਾ ਬਰਾਊਨ ਹੋਣ ਤੱਕ। ਹੁਣ ਆਪਣੇ ਮਸਾਲੇ ਐਡ ਕਰਾਂਗੇ। ਨਮਕ 1 ਸਪੂਨ, 1.5 ਸਪੂਨ ਹਲਦੀ, ਅੱਧਾ ਚਮਚ ਲਾਲ ਮਿਰਚ। ਤੁਸੀਂ ਆਪਣੇ ਟੇਸਟ ਅਨੁਸਾਰ ਮਸਾਲੇ ਐਡ ਕਰ ਸਕਦੇ ਹੋ। ਥੋੜ੍ਹਾ ਜਿਹਾ ਆਮਚੂਰ ਪਾਊਡਰ, ਇਸ ਨੂੰ ਵੀ ਭੁੰਨ ਲਵਾਂਗੇ। ਹੁਣ ਟਮੈਟੋ ਦਾ ਪੇਸਟ ਐਡ ਕਰਾਂਗੇ, ਇਸ ਨੂੰ ਵੀ ਭੁੰਨ ਲਾਂਗੇ। ਪਾਣੀ ਬਿਲਕੁਲ ਯੂਜ਼ ਨਹੀਂ ਕਰਨਾ ਆਪਾਂ ਸਬਜ਼ੀ 'ਚ। ਸਬਜ਼ੀ ਨੂੰ ਇਸੇ ਤਰ੍ਹਾਂ ਹੀ ਸੁੱਕੀ ਸੁੱਕੀ ਸਬਜ਼ੀ ਬਣਾਵਾਂਗੇ, ਜਿਹੋ ਜਿਹੀ ਆਪਾਂ ਵਿਆਹ ਸ਼ਾਦੀਆਂ 'ਚ ਸਪੈਸ਼ਲ ਪ੍ਰੋਗਰਾਮਾਂ 'ਤੇ ਖਾਂਦੇ ਹਾਂ, ਜੋ ਕਿ ਬਹੁਤ ਸਵਾਦ ਲੱਗਦੀ ਹੈ। ਹੁਣ ਆਪਣਾ ਸਾਰਾ ਮਸਾਲਾ ਸਬਜ਼ੀ ਦੇ ਵਿੱਚ ਰਲਾ ਲਾਂਗੇ ਆਲੂ ਗੋਭੀ 'ਚ। ਹਰਾ ਧਨੀਆ ਬਰੀਕ ਕੱਟਿਆ ਹੋਇਆ ਆਪਾਂ ਨਾਲ ਦੀ ਨਾਲ ਐਡ ਕਰ ਦਾਂਗੇ। ਅਗਰ ਆਪਾਂ ਸਬਜ਼ੀ ਦੇ ਵਿੱਚ ਨਾਲ ਦੀ ਨਾਲ ਹਰਾ ਧਨੀਆ ਐਡ ਕਰ ਦਿੰਦੇ, ਉਸ ਨਾਲ ਸਬਜ਼ੀ ਦੇ ਵਿੱਚ ਬਹੁਤ ਹੀ ਵਧੀਆ ਫਲੇਵਰ ਆਉਂਦਾ, ਸਬਜ਼ੀ ਬਹੁਤ ਹੀ ਵਧੀਆ ਬਣਦੀ ਹੈ, ਧਨੀਏ ਦਾ ਕੱਚਾਪਨ ਨਹੀਂ ਰਹਿੰਦਾ। ਹਰਾ ਧਨੀਆ ਐਡ ਕਰਤਾ। ਹੁਣ ਆਪਾਂ ਇਸ ਨੂੰ 15-20 ਮਿੰਟ ਤੱਕ ਢੱਕ ਕੇ ਪਕਾਵਾਂਗੇ ਲੋ ਫਲੇਮ ਤੇ, ਘੱਟ ਅੱਗ ਤੇ। ਬਹੁਤ ਹੀ ਵਧੀਆ ਖੁਸ਼ਬੂ ਆ ਰਹੀ ਸੀ, ਬਹੁਤ ਹੀ ਵਧੀਆ ਸਬਜ਼ੀ ਬਣ ਕੇ ਤਿਆਰ ਹੋਈ। ਤੁਸੀਂ ਵੀ ਮੇਰੇ ਤਰੀਕੇ ਨਾਲ ਇੱਕ ਵਾਰੀ ਜ਼ਰੂਰ ਬਣਾ ਕੇ ਦੇਖੋ, ਬਹੁਤ ਹੀ ਵਧੀਆ ਲੱਗੇਗੀ ਤੁਹਾਨੂੰ ਵੀ, ਸਾਰੇ ਪਰਿਵਾਰ ਨੂੰ ਪਸੰਦ ਆਊਗੀ ਸਬਜ਼ੀ। ਤੇ ਇਹ ਮੈਂ MDH ਦੀ ਪੀਕੌਕ ਕਸਤੂਰੀ ਮੇਥੀ ਲਈ ਹੈ, ਇਸ ਨੂੰ ਢੱਕਣ ਤੇ ਥੋੜ੍ਹਾ ਜਿਹਾ ਰੋਸਟ ਕਰ ਲਿਆ, ਇਸ ਨੂੰ ਵੀ ਐਡ ਕਰਤਾ। ਇਸ ਨਾਲ ਵੀ ਬਹੁਤ ਵਧੀਆ ਫਲੇਵਰ ਆਉਂਦਾ ਸਬਜ਼ੀ 'ਚ। ਸਬਜ਼ੀ ਨੂੰ ਆਪਾਂ ਪਕਾਵਾਂਗੇ 15-20 ਮਿੰਟ ਤੱਕ।
ਸਬਜ਼ੀ ਆਪਣੀ ਬਣ ਕੇ ਤਿਆਰ ਹੋ ਚੁੱਕੀ ਹੈ। ਦੇਖੋ ਜੀ, ਸਬਜ਼ੀ ਚੰਗੀ ਤਰ੍ਹਾਂ ਨਾਲ ਪੱਕ ਚੁੱਕੀ ਹੈ, ਗੋਭੀ ਵੀ ਸੌਫਟ ਹੋ ਗਈ ਤੇ ਆਲੂ ਵੀ ਆਪਣੇ ਚੰਗੀ ਤਰ੍ਹਾਂ ਨਾਲ ਸੌਫਟ ਹੋ ਚੁੱਕੇ ਨੇ, ਨਰਮ ਹੋ ਗਏ ਨੇ ਪੱਕ ਕੇ। ਤੁਸੀਂ ਵੀ ਇੰਜੋਏ ਕਰੋ, ਬਣਾਓ ਸਬਜ਼ੀ ਤੇ ਖਾਓ, ਬਹੁਤ ਵਧੀਆ ਲੱਗੂਗੀ ਤੁਹਾਨੂੰ ਵੀ। Thank you for watching. ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।